ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਸਵੇਰ ਦੇ 6:30 ਹੋ ਚੁੱਕੇ, ਵੇਖੋ। ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਤੇ ਬਾਕੀ ਸਾਨੂੰ ਸਨੈਪਚੈਟ ਤੇ ਵੀ ਐਡ ਕਰੋ ਜਰੂਰ। ਤੇ ਬਾਕੀ ਕਈਆਂ ਦੇ ਕਮੈਂਟ, ਕੱਲ੍ਹ ਵਾਲੇ ਵਲੌਗ ਦੇ ਵਿੱਚ ਕਮੈਂਟ ਆ ਰਹੇ ਸੀਗੇ, ਭਾਜੀ ਤੁਸੀਂ ਮਤਲਬ ਬੱਚੇ ਨੂੰ ਪੀਲੇ ਕੱਪੜੇ ਪਾਏ ਹੋ। ਪੀਲੇ ਨਹੀਂ ਭਾਜੀ ਪਾਏ, ਉਹ ਹੈਗੇ ਆ ਗ੍ਰੀਨ, ਲਾਈਟ ਜਿਹਾ ਗ੍ਰੀਨ ਆ ਤੇ ਉਹ ਫੋਟੋ ਦੇ ਵਿੱਚ ਥੋੜ੍ਹਾ ਜਿਹਾ ਡਾਰਕ ਕਲਰ ਮਾਰਦਾ ਵਾ। ਹਾਂਜੀ, ਧੰਨਵਾਦ ਤੁਹਾਡਾ ਇੰਨਾ ਦੱਸਣ ਵਾਸਤੇ, ਠੀਕ ਹੈ। ਬਹੁਤ ਬਹੁਤ ਧੰਨਵਾਦ ਦਿਲੋਂ। ਤੇ ਬਾਕੀ ਕੇਅਰ ਕਰਦੇ, ਇਹਨਾਂ ਨੂੰ ਪਿਆਰ ਕਰਦੇ, ਜੀਂਦੇ ਵਸਦੇ ਰਹਿਣ ਸਭ। ਤੇ ਮੰਮੀ ਵੀ ਕੱਲ੍ਹ ਚੱਲ ਗਏ, Deep ਹੁਣੀ ਵੀ ਚੱਲੇ ਨੇ ਬਸ ਹੁਣ। ਉਹ ਵੀ ਕਹਿੰਦੇ ਆਪਾਂ ਚੱਲ ਜਾਣਾ ਘੰਟੇ ਕੁ ਤੱਕ। ਤੇ ਬਾਕੀ ਚਲੋ ਕੋਈ ਨਹੀਂ। ਲੈ ਵੀ ਤਿਆਰੀ ਕਰ ਲਈ ਆ ਸਵੇਰੇ ਉੱਠਦਿਆਂ ਸਾਰ ਹੀ।
ਬਾਏ ਕਰੋ
ਹਾਂ।
ਬਾਏ ਕਰ ਦੋ।
ਉਹਦੇ ਗਲ 'ਚ ਟੋਆ ਪੈਂਦਾ ਜੇ।
ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਹੈਂ?
ਹਾਂਜੀ।
ਗਲ 'ਚ ਟੋਇਆ ਪੈਂਦਾ ਈ ਉਹਦੇ।
ਹੈਂ?
ਗੱਲਾਂ ਗੋਰੀਆਂ ਤੇ ਵਿੱਚ ਟੋਏ।
ਡਿੰਪਲ ਡਿੰਪਲ।
ਗਾਣਾ ਇਹਨੂੰ ਵੇਖ ਕੇ ਗਾਣਾ ਉਹ ਰਿਲੀਜ਼ ਕੀਤਾ ਸੀ ਉਹਨੇ।
ਨਹੀਂ, ਬੜਾ ਡੂੰਘਾ, ਹੁਣੇ ਹੱਸਿਆ ਤੇ ਬੜਾ ਡੂੰਘਾ ਟੋਇਆ ਇਹ ਪਿਆ।
ਆਹੋ, ਕਰਨ ਦੇ ਵੀ ਬਣਦਾ, ਉਹਦੇ ਵੀ ਬਣਨਾ ਵਾ, ਬਣੂਗਾ ਹੀ।
ਆਹੋ।
ਚਲੋ ਠੀਕ ਹੈ, ਚੰਗਾ ਭਾਜੀ, ਹੈ ਓਕੇ, ਸਤਿ ਸ਼੍ਰੀ ਅਕਾਲ, ਬਾਏ ਬਾਏ।
ਇਹ ਚੱਲੀ ਜਾਂ ਲੰਗਰ ਵੇਖਣ।
ਛਬੀਲ ਲੈ ਆਇਓ ਚੰਗਾ।
ਛਬੀਲ ਲੈਣ ਚੱਲੀਏ ਹੈ, ਇਹ ਚੱਲੀ ਛਬੀਲ ਲੈਣ
ਦਾਲ ਫੁਲਕਾ ਤੇ ਕੁਛ।
ਹੈ।
ਓਏ।
ਚਲੋ ਚੰਗਾ, ਓਕੇ ਸਾਹਿਬ ਜੀ।
ਬਾਏ।
ਠੀਕ ਆ, ਧਿਆਨ ਧਿਆਨ। ਹਾਂਜੀ, ਰੋਟੀ ਪਾਣੀ ਛਕ ਲਈ ਅਸੀਂ ਵੀ ਹੁਣ।
ਛਕ ਲਈਏ।
ਕਾਕੇ ਨੂੰ ਹੋਰ, ਕਾਕੇ ਨੂੰ ਕਰ ਰਹੇ ਰੈਡੀ ਸ਼ੈਡੀ, ਦਵਾਈ ਸ਼ਵਾਈ ਵਗੈਰਾ ਪਿਆਉਣੀ। ਮੈਡੀਸਨ ਦੇ ਤੀ ਨਾ?
ਦੇਣੀ ਹੈ ਜੇ ਥੋੜੀ ਦੇਤੀ।
ਹਾਂ ਬੁਗੜੇ, ਹਾਂ ਬੁਗੜੇ, ਕੀ ਹਾਲ ਆ ਕਾਕੇ? ਹਰ ਫਤਿਹ, ਠੀਕ ਵਾ? ਹੈਂ? ਲੈ ਵੀ ਆ ਲਾਤਾ ਹੀ। ਕੀ ਇਹਨੂੰ ਕਹਿੰਦੇ? ਐਪਰਲ? ਕੀ ਇਹਨੂੰ ਕਹਿੰਦੇ? ਐਪਰਨ ਕਿ ਐਪਰਨ?
ਐਪਰਨ।
ਐਪਰਨ ਲਾਤਾ ਹੀ।
ਆ ਪੋਟੀ ਵਾਲਾ ਬਾਹਰ ਰੱਖਣਾ।
ਆਹ ਡੱਬੇ ਦੇ ਵਿੱਚ ਬਾਬੇ ਦੀਪ ਸਿੰਘ ਦੀ ਫੋਟੋ ਸੀ। ਇਹ ਸਾਨੂੰ ਕਿਸੇ ਨੇ ਗਿਫਟ ਕੀਤੀ ਸੀ, ਬਹੁਤ ਪਿਆਰੀ ਫੋਟੋ। ਮੈਂ ਕਿਹਾ ਚਲੋ ਅੰਦਰ ਲਾ ਦਿੰਦੇ ਹਾਂ ਬੇਬੀ ਲਾਗੇ। ਇੱਥੇ ਲਾ ਦਿੰਦੇ ਹਾਂ ਨਾ ਉੱਚੀ ਜਗ੍ਹਾ ਤੇ। ਇੱਥੇ ਠੀਕ ਆ, ਠੀਕ ਆ। ਲੈ ਵੀ ਆਹ ਉਦੋਂ ਦਾ ਪਲੇ ਬਟਨ ਲਿਆਂਦਾ ਸੀ ਤੇ ਇਹਨੂੰ ਆਪਾਂ ਖੋਲ੍ਹ ਕੇ ਦੇਖਿਆ ਨਹੀਂ, ਟਾਈਮ ਹੀ ਨਹੀਂ ਲੱਗਾ ਉਦੋਂ ਦਾ, ਫਿਰ ਇੱਧਰ ਉੱਧਰ ਘੁੰਮਦੇ ਰਹੇ। ਤੇ ਕਾਕਾ ਸੌਂ ਗਿਆ, ਬੇਬੀ ਸੁੱਤਾ ਸਾਡਾ। ਤੇ ਮੈਂ ਕਿਹਾ ਇਹਨਾਂ ਨੂੰ, ਮੈਂ ਕਿਹਾ ਹੈਂ ਕਰ ਲਈ ਓਨਾ ਚਿਰ।
ਘੱਟਾ ਤੇ ਨਹੀਂ ਪਿਆ ਜੇ?
ਨਾ ਘੱਟਾ ਨਾ ਝਾੜ ਆਇਆ ਬਾਹਰ ਹੀ।
ਲੈ ਵੀ ਫੁੱਲ ਦੇ। ਆਈ ਵਾਹ, ਆਹ ਵਧੀਆ ਕੀਤਾ ਜੀ, ਹੈ ਕਿ ਨਹੀਂ?
ਹਮ।
ਮੈਂ ਕਿਹਾ ਫਰੇਮ ਉਹਨੂੰ ਆਖਿਆ, ਮੈਂ ਕਹਿ ਗਿਆ, ਮੈਂ ਕਿਹਾ ਇੱਕੋ ਜਿਹੇ ਰੱਖੀ ਫਰੇਮ, ਆਹ ਵੀ ਫਰੇਮ ਤੇ ਉਹ ਵੀ ਫਰੇਮ। ਵੈਸੇ ਉਹਨੇ ਰੱਖੇ ਇੱਕੋ ਜਿਹੇ। ਵਧੀਆ ਬਣਾਇਆ ਨਾ ਵੈਸੇ। ਚਲੋ ਇਹਨੂੰ ਐਂ ਕਰਦੇ ਹਾਂ ਆਪਾਂ ਹੁਣ, ਤੇ ਤੁਸੀਂ ਕਰੋ ਰੈਸਟ ਤੇ ਮੈਂ ਇਹਨੂੰ ਕਰਦਾ ਹੈਂਗ। ਲਿਆਓ ਛੱਡ ਦੋ। ਆਹ ਗੱਤੇ ਲੱਗੇ ਰਹਿਣ ਦਿੰਦੇ ਅਜੇ ਹਨਾ, ਨਹੀਂ ਲਾਉਂਦੇ ਇਹਨਾਂ ਨੂੰ, ਹੈ ਕਿ ਨਹੀਂ?
ਲਾਉਣੇ ਕਿੱਥੇ?
ਇੱਧਰ ਬਾਹਰ ਲਾ ਦਿੰਦੇ ਬਰਾਂਡੇ 'ਚ। ਹਰਫਤਿਹ ਸਿੰਘ ਸੌਂ ਰਿਹਾ। ਹਾਂਜੀ ਭਾਈ ਸਾਹਿਬ, ਭਾਈ ਸਾਹਿਬ ਵਾਸੀਆਂ ਮਾਰਨ ਡੇ ਜੀ। ਹਾਂਜੀ ਤੁਸੀਂ
ਮੈਂ ਬਹੁਤ ਵਧੀਆ।
ਅੱਜ ਵੇਲਾ ਸਾਰੇ ਚੱਲ ਗਏ। ਅੱਛਾ, ਤੇ ਕੱਲ੍ਹ ਵਾਲੇ ਕਮੈਂਟ 'ਚ, ਕੱਲ੍ਹ ਵਾਲੇ ਵਲੋਗ 'ਚ ਲੋਕੀ ਕਹਿਣ ਡੇ ਤੁਸੀਂ ਨਾ ਮਤਲਬ ਪੀਲਾ ਪਾਇਆ ਵਾ। ਉਹ ਪੀਲਾ ਨਹੀਂ ਹੈ, ਗ੍ਰੀਨ ਹੀ। ਉਹ ਫੋਟੋ ਦੇ ਵਿੱਚ ਤੁਹਾਨੂੰ ਲੱਗਣ ਡਿਆ ਕਿ ਪੀਲਾ ਵਾ।
ਹਾਂ।
ਤੇ ਚਲੋ ਮਤਲਬ ਕਈ ਸਾਨੂੰ ਫੋਨ ਵੀ ਕਰਨ ਡੇ, ਕਈ ਕਮੈਂਟ ਵੀ ਕਰਨ ਡੇ, ਉਹਨਾਂ ਦਾ ਧੰਨਵਾਦ ਦਿਲੋਂ ਬਹੁਤ, ਜਿਹੜੀ ਕੇਅਰ ਕਰਦੇ ਨੇ ਸਾਡੀ। ਤੇ ਅਸੀਂ ਸਾਰਿਆਂ ਨੂੰ ਇੱਕ ਵਾਰੀ ਫਿਰ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਉਹ ਮਤਲਬ ਤੌਲੀਆ ਸੀ ਉਹ ਮਤਲਬ ਪੀਲਾ ਨਹੀਂ ਹੈਗਾ, ਉਹ ਮਤਲਬ ਗ੍ਰੀਨ ਜਿਹੇ ਕਲਰ ਦੇ ਵਿੱਚ ਸੀ। ਉਹ ਵੀਡੀਓ ਵਿੱਚ ਲੱਗਣ ਡਿਆ ਵਾ ਕਿ ਉਹ ਪੀਲਾ ਸ਼ੋਅ ਹੋਣ ਡਿਆ ਹੈ ਨਾ।
ਹਮ, ਚਲੋ ਕੋਈ ਗੱਲ ਨੀ।
ਪਰ ਆਹ ਲੱਗੇ ਉੱਪਰ ਲਾਉਣ, ਇੱਥੇ LCD ਦੇ ਉੱਪਰ ਲਾ ਦਾਂਗੇ, ਹੇਠਾਂ ਨੀਵੇਂ ਹੋ ਜਾਣੇ ਕਾਫੀ। ਲਓ ਜੀ, ਆਹ ਲਾ ਤੇ ਆਪਾਂ ਇੱਧਰ, ਇੱਧਰ ਹੀ ਸੈਟਿੰਗ ਬਣੀ, ਫਿਰ ਇੱਥੇ ਲਾ ਤੇ TV ਦੇ ਉੱਪਰ ਹੀ। ਕਾਫੀ ਦਿਨ ਹੋ ਗਏ ਸਾਂਭੇ ਪਏ ਸੀ ਉਹ, ਮੈਂ ਕਿਹਾ ਮਿੱਟੀ ਮੁੱਟੀ ਨਾਲ ਗੰਦੇ ਹੋਣ ਡਏ। ਕਾਫੀ ਦਿਨ ਹੋ ਗਏ ਪਏ ਤੇ ਅੱਜ ਮੈਂ ਕਿਹਾ ਚੱਲ ਲਾ ਹੀ ਦਿੰਦੇ ਹਾਂ। ਹਫ਼ਤਾ ਕੁ ਹੋ ਗਿਆ ਇਹਨੂੰ ਬਣਾ ਕੇ ਲਿਆਂਦੇ।
ਲਿਆ ਦੇਣਾ।
ਲਿਆ ਦੇਣਾ ਜਦੋਂ ਕਹਿ ਹੁਣ ਹੌਲੀ ਹੌਲੀ ਖਰਚੇ ਹੋਣੇ ਸਾਰੇ, ਤੂੰ ਹੁਣ ਕਹਿੰਦੀ ਯਕਦਮ ਖਰਚੇ ਹੋ ਜਾਣੇ।
ਹੌਲੀ ਹੌਲੀ। ਨਹੀਂ, ਸਹੀ ਬਾਤ ਹੈ।
ਕਾਕੇ ਦਾ ਹੋ ਗਿਆ ਦਵਾਈ ਦਾ ਟਾਈਮ।
ਕਾਕੇ ਦਾ ਹੋ ਗਿਆ ਦਵਾਈ ਦਾ ਟਾਈਮ।
ਉਹ ਫੜੋ ਦਵਾਈਆਂ ਪਈਆਂ ਮਗਰ।
ਕਾਕੇ ਨੇ ਕਰਤਾ ਸੁਸੂ।
ਹੈਂ?
ਕਾਕੇ ਨੇ ਕਰਤਾ ਸੁਸੂ।
ਹਾਂਜੀ ਪ੍ਰਧਾਨ ਸਾਹਿਬ। ਹਾਂ ਕਾਕੇ, ਦਵਾਈ ਪੀਏ ਦਵਾਈ ਫਿਰ? ਦਵਾਈ ਪੀਣੀ ਆ ਨਾ ਵੀ ਉਹ ਭੂਕੋ ਭੂਕੋ ਘੂ ਸੁੱਤਾ। ਚੱਲ ਲੱਤਾਂ ਘੁੱਟਣ।
ਬੇਟਾ, ਲੱਤਾਂ ਘੁੱਟ।
ਕਿਆ ਕੀ ਕਹਿੰਦੇ?
ਮੈਂ ਲੱਤਾਂ ਇਹਦੀਆਂ ਘੁੱਟਦਾ, ਥੱਕ ਗਈਆਂ, ਖੱਲੀਆਂ ਪਵਾ ਲਈਆਂ ਕੱਲ੍ਹ ਦੀਆਂ ਕੰਮ ਕਰ ਕਰਕੇ।
ਮੰਮੀ ਆ ਗਏ ਸ਼ਾਮ ਨੂੰ।
ਵੇਖੀ ਹਾਂ ਇਹਦੇ ਕੰਮ, ਜਦੋਂ ਤੂੰ ਕਰਿਆ ਕਰਨਾ ਨਾ ਕੰਮ, ਇਹਨੇ ਦੱਸ ਦਿਆ ਕਰਨਾ ਵੀ ਅੱਜ ਮਾਂ ਮੇਰੀ ਨੇ ਕੰਮ ਕੀਤਾ। ਨਿਆਣਾ ਆਕੜ ਲਈ ਜਾਂਦਾ ਹੁੰਦਾ ਵਾ ਵਾਧੂ।
ਹਮ। ਮੈਂ ਕਿਹਾ ਚੱਲ ਉਦਣ ਦੀਆਂ ਘੁੱਟੀਆਂ ਨੀ, ਕੰਮ ਵਾਧੂ ਕੀਤਾ, ਥੱਕ ਗਿਆ ਹੋਣਾ, ਦੱਸਦਾ ਹੋਣੀ ਨਾ। ਰੈਸਟ ਰੈਸਟ ਕਰਨ ਡਿਆ ਉਹ।
ਦੱਸ ਦਿਆ ਕਰ ਵੀ ਮਾਂ ਆਪਣੀ ਨੂੰ। ਆਹੋ।
ਤਾਂ ਕਢਾਉਣ ਡਿਆ ਨਾ,
ਹੂੰ।
ਮਸਤ ਹੋ ਗਿਆ।
ਲੱਤਾਂ ਥੱਕ ਗਈਆਂ ਸੀ ਸੋਹਣੇ ਬਾਬੂ ਦੀਆਂ। ਮੰਮੀ ਨੇ ਘੁੱਟੀਆਂ ਲੱਤਾਂ,
ਨਾਨੀ ਨੇ ਚੁੱਕਿਆ ਵਾ। ਨਾਨੀ ਕੋ ਵੇਖ ਕੇ ਕਿਤੇ ਖੁਸ਼ ਹੋਣ ਡਿਆ।
ਲੱਤਾਂ ਘੁੱਟੀਆਂ ਮੰਮਾ ਨੇ। ਕਾਕੇ ਦੀਆਂ ਲੱਤਾਂ ਥੱਕ ਗਈਆਂ ਸੀ। ਲੈ ਰੂਪਾ ਹੀ ਬਾਬੂ ਗਿਆ, ਚੁੱਪ ਹੋ ਗਿਆ, ਸੋਚਣ ਡਿਆ ਕੋ ਹੱਥ ਰੱਖ ਕੇ।
ਤੇ ਤੂੰ ਕਹਿੰਦੇ
ਸੋਹਣਿਆ ਬਾਬੂ।
ਆਹ ਟਰੇ ਵਧੀਆ, ਇਹ 'ਚ ਸਬਜ਼ੀ ਪਾ ਲੇ ਬੰਦਾ, ਰੋਟੀ ਪੈਕ ਕਰਕੇ ਲੈ ਜੇ ਕੰਮ ਤੇ।
ਇਹ ਚ ਪੈਣਾ ਕੀ ਹੈ, ਮਾਈਕਾਂ ਵਾਲੀ।
ਇਹ ਚਾਰ ਮਸਾਂ ਪੈਣੇ ਇਹਦੇ ਚ। ਚੰਦ ਇਹ ਗੁੱਟੋ ਆਂਡੇ ਵੀ ਸੀ ਕਾਕੇ ਨੂੰ। ਇਹ ਕਿਤੇ ਗੁੱਟੋ ਬੜੇ ਟਾਈਮ ਦੀ ਫਿਰਦੀ ਹੈ।
ਅੱਜ ਪੀਲੀਆਂ ਪੀਲੀਆਂ ਪੂਲੀਆਂ ਚੀਜ਼ਾਂ ਸਭ ਇੱਥੋਂ ਚੁੱਕਦੀਆਂ ਲਾਗੇ ਬੰਨੇ ਕੋਈ ਨਹੀਂ ਆ।
ਇਹ ਗੁੱਟੋ ਗੁੱਟੋ ਬੜੇ ਟਾਈਮ ਫਿਰਦੀ ਕਾਕੇ ਨੂੰ ਗੁੱਟੋ ਬੜੇ ਟਾਈਮ ਫਿਰਦੀ ਹੈ।
ਕਿੱਦਾਂ ਲੰਗੋਟ ਪਾਇਆ ਲੈਂਸਰ ਵੇ।
ਫੇਰ ਗੁੱਟੋ ਆਈ, ਇਹ ਗੁੱਟੋ ਝੱਟ ਆਈ ਜਾਇਆ ਕਰਨਾ।
ਜੀ ਸਤਿ ਸ੍ਰੀ ਅਕਾਲ ਜੀ। ਅਸੀਂ ਬਣਾਏ ਗੁੜ ਵਾਲੇ ਚੌਲ ਤੇ ਅੱਜ ਖਾਵਾਂਗੇ। ਅਜੇ ਅਸੀਂ ਰੋਟੀ ਨਹੀਂ ਖਾਧੀ ਵੀ, ਖਾਣੀ ਅਜੇ ਟਾਈਮ ਵੀ ਕਾਫੀ ਹੋ ਗਿਆ ਵਾ। ਤੇ
ਟਾਈਮ ਇੱਥੇ 9:30 ਹੋਏ ਜੇ।
ਨਾਲੇ ਮੇਰੀ ਕਿਸੇ ਭੈਣ ਨੇ ਫੋਨ ਕੀਤਾ ਸੀ ਕਿ ਮੈਸੇਜ ਕੀਤਾ ਸੀ ਕਿ ਸਬਜ਼ੀ ਵਿੱਚ ਮਤਲਬ ਹਲਦੀ ਪਾ ਕੇ ਨਹੀਂ ਖਾਣੀ। ਹੁਣ ਉਹ ਵੀ ਮੈਂ ਖਾਂਦੀ ਨਹੀਂ ਆ। ਤੇ ਬਾਕੀ ਇਹ ਵੀ ਚੌਲ ਵੀ ਮੈਂ ਖਾਂਦੀ, ਉਹ ਵੀ ਜ਼ਰੂਰ ਦੱਸਿਓ ਖਾ ਸਕਦੀ ਕਿ ਨਹੀਂ, ਖਿਚੜੀ ਵਗੈਰਾ, ਦਲੀਆ, ਦੱਸਿਓ ਜ਼ਰੂਰ,
ਇਹ ਚੀਜ਼ਾਂ ਖਾਣੀਆਂ ਚੰਗੀਆਂ ਤੇਰੇ ਵਾਸਤੇ, ਦਲੀਆ ਦੁਲੀਆ।
ਕਮੈਂਟ ਕਰਕੇ ਜ਼ਰੂਰ ਦੱਸਿਓ।
ਸਾਰੇ ਰੋਟੀ ਪਾਣੀ ਖਾਈਏ ਫਿਰ।
ਚਲੋ ਰੋਟੀ ਪਾਣੀ ਖਾਈਏ ਤੇ ਨਾਨੀ ਕਢਾ ਰਹੀ ਹੈ।
ਹਰਫਤਿਹ ਸਿੰਘ, ਹਰਫਤਿਹ ਸਿੰਘ ਗਿੱਲ। ਹਾਂਜੀ, ਤੇਰੀ ਮਾਂ ਦੀ ਜਾਤ Matharu, ਤੇਰੇ ਪਾਪਾ ਦੀ ਜਾਤ ਗਿੱਲ ਹੈ।
ਜੀ ਰੋਟੀ ਆਪਣੀ ਆ ਗਈ ਆ। ਸੈਨੀਟਾਈਜ਼ਰ ਮੈਂ ਪੱਕਾ ਹੀ ਉੱਥੇ ਰੱਖਿਆ ਵਾ ਗੇਟ ਦੇ ਮੂਹਰੇ ਹੀ। ਉਹਦੇ ਸ਼ੈਲਫ ਜਿਹੀ ਬਣਾ ਕੇ ਲਾ ਦਿੰਦਾ, ਮੈਂ ਕਿਹਾ ਜਿਹੜਾ ਆਊਗਾ ਤੇ ਪਹਿਲਾਂ ਹੱਥ ਸਾਫ਼ ਕਰਕੇ ਫਿਰ ਅੰਦਰ ਆਵੇ। ਹੈ ਕਿ ਨਹੀਂ? ਹੈ ਕਿ ਨਹੀਂ ਮੰਮੀ? ਫਿਰ ਮੈਂ ਸਾਹਮਣੇ ਰੱਖਿਆ ਉੱਥੇ, ਮੈਂ ਕਿਹਾ ਜਿਹੜਾ ਅੰਦਰ ਆਵੇ ਹੱਥ ਧੋ ਕੇ ਫੇਰ ਹੀ ਆਵੇ ਅੰਦਰ।
ਮਸਾਲਾ ਮੰਮੀ, ਮਮਾ ਮਸਾਲਾ।
ਹੂੰ ਵੀ ਗੱਡੀ ਆਪਣੀ ਇੱਧਰ ਲੱਗੀ ਕੱਲ੍ਹ ਦੀ, ਮੈਂ ਕਿਹਾ ਇੱਧਰ ਲਾ ਦਿੰਦੇ ਆ। ਪਹਿਲਾਂ ਅੰਦਰ ਵੜਨ ਦਾ ਇਰਾਦਾ, ਅੰਦਰ ਫਿਰ ਮੁਸ਼ਕਲ ਹੋਣੀ ਹੈ ਕਾਫੀ, ਅਜੇ ਸਮਾਨ ਸਮੂਨ ਕਾਫੀ ਖਿਲਰਿਆ ਪਿਆ ਜੇ। ਮੈਂ ਕਿਹਾ ਚੱਲ ਇੱਧਰ ਅੱਗੇ ਕਰਕੇ ਲਾ ਦਿੰਦੇ ਆ। ਗੱਡੀ ਮਾੜੀ ਜਿਹੀ ਗਾਂਹ ਕਰਦੀ ਆਹ ਕੀ ਪਿਆ ਵਾ? ਉਹ ਲੈ, ਇਹ ਜਿੱਦਾਂ ਇਹ ਸੱਚ ਗੱਡੀ ਚਲਾਉਣ ਵਾਸਤੇ ਰੱਖਿਆ ਫਰੈਗਨੈਂਸ ਵਾਸਤੇ, ਇਹ ਲਾਇਆ ਨੀਗਾ। ਚਲੋ ਖੋਲ ਕੇ ਦਿੱਤੇ ਐਂ ਕਰ ਦਿੰਦੇ ਆ ਮਾੜਾ ਜਿਹਾ ਸਮੈਲ ਸਮੂਲ ਆਉਂਦੀ ਰਹੂ ਗੱਡੀ ਚੋਂ।
ਵੈਸੇ ਤਾਂ ਹੁੰਦਾ ਬਾਥਰੂਮ ਵਾਸਤੇ ਆ, ਵੇਖ ਲਿਖਿਆ ਟੋਇਲਟ ਬਾਥਰੂਮ। ਚਲੋ ਕੋਈ ਨਹੀਂ। ਚਲੋ ਵੀ ਆਹ ਟੰਗਤਾ ਆਪਾਂ। ਸਮੈਲ ਤਾਂ ਵੈਸੇ ਕਾਫੀ ਵਧੀਆ ਆਉਣ ਡਈ। ਤਾਂ ਗੱਡੀ ਕਰਦੀ ਅੱਗੇ ਫਿਰ। ਹਾਂ, ਗੱਡੀ 'ਚ ਕਿੱਦਾਂ ਗੰਦ ਪਿਆ ਵੇਖੋ, ਸਾਰੀ ਗੱਡੀ ਕਿਸੇ ਦਿਨ ਨਾ ਸਾਫ਼ ਕਰਾਉਂਦੇ ਹਾਂ। ਇੱਕ ਤਾਂ ਟਾਈਮ ਹੀ ਨਹੀਂ ਲੱਗਣ ਡਿਆ ਤੇ ਚਲੋ ਕੱਲ੍ਹ ਨੂੰ ਨਹੀਂ ਤੇ ਕੱਲ੍ਹ ਨੂੰ ਟਾਈਮ ਲੱਗੂਗਾ, ਕੱਲ੍ਹ ਨੂੰ ਗੱਡੀ ਦੇ ਆਉਣੀ ਸਾਫ਼ ਕਰਨ ਵਾਸਤੇ, ਨਾਲੇ ਬਾਹਰੋਂ ਧਵਾ ਲੈਂਦੇ ਹਾਂ ਗੱਡੀ। ਠੀਕ ਹੈ, ਆਪ ਧੋਤਿਆਂ ਉਹੋ ਜਿਹੀ ਗੱਲਬਾਤ ਨਹੀਂ ਬਣਦੀ, ਕਿਉਂਕਿ ਹੇਠੋਂ ਥੱਲਿਓਂ ਫਿਰ ਚੈਸੀ ਜਿਹੜੀ ਹੈ ਨਾ, ਉਹ 'ਚ ਮਿੱਟੀ ਮੁੱਟੀ ਫਸੀ ਰਹਿੰਦੀ, ਜੰਗ ਜੁੰਗ ਲੱਗਣ ਦਾ ਡਰ ਰਹਿੰਦਾ। ਇੱਕ ਦੋ ਵਾਰੀ ਮਹੀਨੇ 'ਚ ਬਾਹਰੋਂ ਧਵਾ ਹੀ ਲੈਣੀ ਚਾਹੀਦੀ ਗੱਡੀ ਵੈਸੇ। ਟਾਈਮ ਹੋ ਗਿਆ ਵੇਖੋ 9:30 ਦਾ ਤੇ ਆ ਇੱਥੇ 12 ਵੱਜ ਗਏ। ਲਓ ਜੀ, ਅੱਜ ਸਾਡਾ ਕਾਕਾ ਹੋ ਗਿਆ 12 ਦਿਨਾਂ ਦਾ ਤੇ ਸਵੇਰੇ ਬਾਬਾ ਜੀ ਨੂੰ ਸੱਦਿਆ ਵਾ।
ਹਾਂਜੀ।
ਕਹਿੰਦੇ 13 ਦਿਨ ਬਾਅਦ ਕੋਈ ਹੈ ਨਾ ਹੁੰਦਾ ਵਾ ਜਿਵੇਂ
ਇਹ ਰਸਮ ਹੁੰਦੀ ਕੋਈ।
ਨਾ ਕਿ ਬਾਬਾ ਜੀ ਨੂੰ ਸੱਦਾਂਗੇ ਤੇ
ਸਾਨੂੰ ਤਾਂ ਪਤਾ ਨਹੀਂ, ਸਿਆਣੇ ਬੰਦੇ ਨੂੰ ਪਤਾ ਹੁੰਦਾ।
ਹਾਂਜੀ, ਅੰਮ੍ਰਿਤ ਚਾਹੇ ਜਲ ਮਨਾ ਕਾਕੇ ਨੂੰ ਛਕਾਉਣਾ ਵਾ, ਨੇ ਛਕਣਾ ਵਾ। ਬਾਬਾ ਜੀ ਨੂੰ ਕੱਲ੍ਹ ਕਿਹਾ, ਉਹਨਾਂ ਨੇ ਆਉਣਾ ਵਾ। ਤੇ ਬਾਕੀ ਜੋ ਸੇਵਾ ਸਾਡੇ ਕੋਲ ਸਰੂਗੀ ਆਪਾਂ ਕਰਾਂਗੇ ਜ਼ਰੂਰ, ਤੇ ਮਹਾਰਾਜ ਕਿਰਪਾ ਕਰੇ। ਤੇ ਬਾਕੀ ਰਹਿ ਗਈ ਸੀ ਗੱਲ ਇਹਦੀ ਜਿਹੜੀ ਕੀ ਕਹਿੰਦੇ ਗੁੜਤੀ ਹੈ ਨਾ, ਗੁੜਤੀ ਜਦੋਂ ਆਪਾਂ ਦੇਣੀ ਸੀ ਤੇ ਗੁੜਤੀ ਤੇ ਫਿਰ ਗੁੜਤੀ ਸਾਰਿਆਂ ਨੂੰ ਹੀ ਪੁੱਛਦੇ ਕਮੈਂਟਾਂ ਦੇ ਵਿੱਚ ਕਿ ਗੁੜਤੀ ਕਿਹਦੀ ਦਿੱਤੀ, ਤੇ ਗੁੜਤੀ ਤੇ ਆਪਾਂ ਆਪਣੀ ਮੰਮੀ ਦੀ ਉੱਥੇ ਦਵਾਈ ਸੀ, ਕਿਉਂਕਿ ਜਦੋਂ ਇਹਦਾ ਜਨਮ ਹੋਇਆ ਤਾਂ ਉਦੋਂ ਹੋਸਪਿਟਲ ਉਦੋਂ ਹੀ ਸਾਨੂੰ ਜਾਣਾ ਪਿਆ, ਤੇ ਉਦੋਂ ਕੋਈ ਸੁੱਝਾ ਨਹੀਂ ਆਪਾਂ ਨੂੰ। ਕਿੰਨਾ ਟਾਈਮ ਤੇ ਇੱਦਾਂ ਹੀ ਪਰੇਸ਼ਾਨ ਹੋ ਗਏ, 3-4 ਦਿਨ ਤੇ ਇੱਦਾਂ ਹੀ ਲੰਘ ਗਏ। ਤੇ ਬਾਅਦ ਵਿੱਚ ਆਪਾਂ ਘਰੇ ਲੈ ਕੇ ਆਏ ਤੇ ਫਿਰ ਕਾਕੇ ਦੀ ਗੁੜਤੀ ਮੰਮੀ ਨੇ ਹੁਣਾਂ ਦਿੱਤੀ ਉੱਧਰੋਂ, ਤੇ ਬਾਕੀ ਫਿਰ ਆਪਾਂ ਦੋਵਾਂ ਜੀਆਂ ਨੇ ਅਸੀਂ ਵੀ ਆਪਣੀ ਦੇ ਦਿੱਤੀ। ਵੱਡਾ ਦਿਮਾਗ ਉੱਧਰ ਫਿਰ ਮੰਮੀ ਹੁਣਾਂ ਦੇ ਦਿੱਤੀ, ਫਿਰ ਆਪਾਂ ਵੀ ਫਿਰ ਨਾਲ ਲੱਗਦੇ ਹੱਥ ਅਸੀਂ ਦੋਵਾਂ ਜੀਆਂ ਨੇ ਦੇ ਦਿੱਤੀ।
ਦੋਵਾਂ ਨੇ ਦੇਤੀ।
ਬਾਕੀ ਚਲੋ ਜੋ ਪਰਮਾਤਮਾ, ਬਾਕੀ ਇਹ ਵਾ ਕਿ ਪਰਮਾਤਮਾ ਸਭ ਦਾ ਸਾਥ ਦੇਵੇ, ਜੀਂਦੇ ਵਸਦੇ ਰਹਿਣ ਸਭ। ਤੇ ਜੋ ਵੀ ਆਂਦੇ ਨੇ ਸਿਆਣਿਆਂ ਨਾਲ ਜਿਹੜੀਆਂ ਗੱਲਾਂ ਬਾਤਾਂ ਉਹ ਸਿਆਣਿਆਂ ਨਾਲ ਹੀ ਆ, ਹੈ ਨਾ। ਭਾਵੇਂ ਜਿੰਨਾ ਮਰਜ਼ੀ ਬੰਦਾ ਹੈ ਨਾ ਸਿਆਣਾ ਹੋ ਜਾਂਦਾ, ਪਰ ਜਿਹੜੀ ਗੱਲਬਾਤ ਸਿਆਣੇ ਦੱਸਦੇ ਆ ਤੇ ਸਿਆਣਿਆਂ ਨਾਲ ਉਹ ਗੱਲਾਂ ਸਮਝ ਵਿੱਚ ਆਉਂਦੀਆਂ ਸਾਨੂੰ, ਹੈ ਨਾ, ਕਿੱਦਾਂ ਸਾਨੂੰ ਪਾਲਿਆ, ਕਿੱਦਾਂ ਸਾਨੂੰ ਕੀਤਾ। ਅਜੇ ਆਪਾਂ ਨੂੰ ਕੁਛ ਇਹੋ ਜਿਹੀ ਨੌਲੇਜ।
ਹੁਣ ਸਾਨੂੰ ਪਤਾ ਲੱਗਣ ਡਿਆ ਹਾਂ ਅਸੀਂ ਕਿੱਦਾਂ ਪਾਲਣਾ। ਹੁਣ ਅਸੀਂ ਕਹਿ ਦਿੰਦੇ ਨਾ ਸਾਡੀਆਂ ਮਾਵਾਂ ਨੇ ਇੱਦਾਂ ਕੀਤਾ, ਉਹ ਜੇ ਇਹਨਾਂ ਨੇ ਕੀਤਾ, ਤਾਂ ਹੁਣ ਸਾਨੂੰ ਪਤਾ ਲੱਗਣ ਡਿਆ ਇਹ ਆ ਇੱਦਾਂ ਸਾਨੂੰ ਜਨਮ ਦਿੱਤਾ ਸਾਡੀ ਮਾਵਾਂ ਨੇ, ਇੱਦਾਂ ਕੀਤਾ, ਪਤਾ ਲੱਗਦਾ ਹੁਣ ਸਾਨੂੰ।
ਹੂੰ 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 ਬਿਲਕੁਲ। ਚਲੋ ਇੱਦਾਂ ਹੀ ਆ, ਸਹਿਜ ਸਹਿਜ ਸਮਝ ਆਉਂਦੀ ਹਰ ਇੱਕ ਚੀਜ਼ ਦੀ। ਤੇ ਬਾਕੀ
ਬਾਕੀ ਇਹ ਦੱਸ ਦਿਓ ਕਿ ਜਿਵੇਂ ਮਤਲਬ ਤੁਸੀਂ ਕਹਿ ਦਿੰਦੇ ਪੀਲਾ ਕੱਪੜਾ ਨਹੀਂ ਆ ਬੇਬੀ ਲਾਗੇ ਰੱਖਣਾ, ਆਪ ਨਹੀਂ ਪਾਉਣਾ, ਹੋਰ ਵੀ ਸਾਡੇ ਕੋਲ ਗਲਤੀ ਹੁੰਦੀ ਤੇ ਮੇਰੀਆਂ ਭੈਣਾਂ ਤੇ ਵੀਰ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਵਲੋਗ ਦੇਖਦੇ ਆ ਤੇ ਦੱਸਿਆ ਕਰੋ।
ਆਪਾਂ ਤੇ ਵੈਸੇ ਅੱਜ ਤੇ ਮੈਂ ਵੈਸੇ ਕਮਰੇ ਵਿੱਚ ਸਾਰਾ ਜੋ ਵੀ ਪੀਲੇ ਪੂਲੇ ਕੱਪੜੇ ਵਗੈਰਾ ਜੋ ਵੀ ਸਭ ਕੱਲ੍ਹ ਦਾ ਸਭ ਕੁਛ ਕੱਢਤਾ ਮੈਂ ਬਾਹਰ। ਤੇ ਬਾਕੀ ਇਹ ਕੱਲ੍ਹ ਦਾ ਜਿਹੜਾ ਵਲੋਗ ਪਾਇਆ, ਮੈਂ ਇੱਕ ਵਾਰੀ ਫੇਰ ਰਿਪੀਟ ਕਰਦਾ, ਜਿਹੜਾ ਕੱਲ੍ਹ ਦਾ ਆਪਾਂ ਵਲੋਗ ਪਾਇਆ ਉਹਦੇ ਵਿੱਚ ਉਹ ਜਿਹੜਾ ਕਾਕੇ ਦਾ ਤੌਲੀਆ ਸੀ ਨਾ, ਉਹ ਹੈਗਾ ਸੀ ਮਤਲਬ ਗ੍ਰੀਨ ਕਲਰ ਦਾ, ਡਾਰਕ ਜਿਹਾ ਗ੍ਰੀਨ ਸੀ, ਪਰ ਉਹ ਫੋਟੋ ਦੇ ਵਿੱਚ ਲੱਗਣ ਡਿਆ ਜਿਵੇਂ ਯੈਲੋ। ਹੁਣ ਕਮੈਂਟ ਕਾਫੀ ਆਏ ਤੇ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਫੋਨ ਵੀ ਆਏ ਕਾਫੀ ਹਨ।
ਤੇ ਬਾਕੀ ਇਹ ਕਿ ਜਿਹੜੇ ਟਾਵਲ ਦੇ ਵਿੱਚ ਬੇਬੀ ਨੂੰ ਮਤਲਬ ਅਸੀਂ ਲਪੇਟਦੇ, ਉਹ ਕਈ ਇੱਕ ਭੈਣ ਮੇਰੀ ਨੇ ਕਮੈਂਟ ਕੀਤਾ, ਕਹਿੰਦੇ ਵਾਈਟ ਟਾਵਲ ਹੋਵੇ ਤੇ ਜਾਂ ਹੋਵੇ ਬਲੂ, ਤੇ ਇਹ ਦੋਨੋਂ ਕਲਰ ਅਸੀਂ ਲੈ ਸਕਦੇ ਤੇ ਹੋਰ ਕੋਈ ਵੀ ਲੈ ਸਕਦੇ, ਇਹ ਵੀ ਜ਼ਰੂਰ ਦੱਸਿਓ।
ਤੇ ਫਿਰ ਮੈਂ ਆਪਾਂ ਅੱਜ ਕੀਤਾ ਕਿਉਂਕਿ ਇਹ ਕਈ ਭੈਣਾਂ ਪੁੱਛਣ ਆ ਤੁਸੀਂ ਮਤਲਬ ਗੁੜ੍ਹਤੀ ਕਿਹਦੀ ਦਵਾਈ ਹੈ, ਗੁੜ੍ਹਤੀ ਅਸੀਂ ਆਪਣੀ, ਅਸੀਂ ਆਪ ਹੀ ਦੇ ਦਿੱਤੀ। ਫਿਰ ਦੋਵਾਂ ਜੀਆਂ ਨੇ, ਪਹਿਲਾਂ ਮੰਮੀ ਹੁਣਾਂ ਦਿੱਤੀ ਉੱਧਰੋਂ ਸਾਡੇ, ਉਹ ਆਏ ਸੀ ਮੰਮੀ ਹੁਣੀ, ਤੇ ਸਵੇਰੇ ਉਹਨਾਂ ਫੇਰ ਆਉਣਾ, ਮੈਂ ਲੈ ਕੇ ਆਉਣਾ ਉਹਨਾਂ ਨੂੰ ਮੰਮੀ ਨੂੰ। ਤੇ ਬਾਕੀ ਚਲੋ ਇੱਧਰੋਂ ਦੀਪ ਹੋਣੀ ਮੰਮੀ ਡੈਡੀ ਆਉਂਦੇ ਰਹਿੰਦੇ, ਚਲੋ ਉਹਨਾਂ ਦਾ ਬਹੁਤ ਧੰਨਵਾਦ ਆ ਦਿਲੋਂ, ਕਿਉਂਕਿ ਚਲੋ ਕੋਈ ਨਾ ਕੋਈ ਤਾਂ ਬੰਦਾ ਲਾਗੇ ਹੋਣਾ ਚਾਹੀਦਾ ਤੇ ਆਉਂਦੇ ਵੀ ਹੈ,
ਉਹ ਵੀ ਬਥੇਰਾ ਕਰਦੇ, ਚਲੋ ਆਉਂਦੇ ਆ ਕੰਮ ਕਾਰ ਚਲੋ ਕਰਦੇ, ਚਲੋ ਥੋੜ੍ਹਾ ਬਹੁਤ ਸਾਨੂੰ ਨਹੀਂ ਪਤਾ ਉਹ ਦੱਸਦੇ ਵੀ ਆ ਇੱਥੇ ਗਲਤੀ ਹੋਈ ਆ ਜੀ।
ਆ ਵੀ ਜਾਂਦੇ ਚਲੇ ਵੀ ਜਾਂਦੇ। ਹਰ ਇੱਕ ਨੇ ਆਪੋ ਆਪਣਾ ਕੰਮ ਵੇਖਣਾ, ਤੁਹਾਨੂੰ ਪਤਾ ਹੀ ਹੈ ਨਾ, ਇੰਨਾ ਟਾਈਮ ਨਹੀਂ ਹੁੰਦਾ ਅੱਜ ਦੇ ਸਮੇਂ ਦੇ ਵਿੱਚ। ਤੇ ਬਾਕੀ ਚਲੋ ਕੋਈ ਨਹੀਂ, ਆਪਣੇ ਕਮੈਂਟਾਂ ਵਿੱਚ ਤੁਸੀਂ ਰਾਏ ਵੀ ਦਿੰਦੇ ਜੇ, ਆਪਾਂ ਅਸੀਂ ਤੁਹਾਡੇ ਕਮੈਂਟਾਂ ਸਾਰਿਆਂ ਦਾ ਰਿਪਲਾਈ ਦੇਵਾਂਗੇ। ਹੁਣ ਸਾਡੇ ਕੋਲ ਰਿਪਲਾਈ ਨਹੀਂ ਦਿੱਤਾ ਜਾ ਰਿਹਾ, ਇਹਦੇ ਵਾਸਤੇ ਸੌਰੀ, ਕਿਉਂਕਿ ਥੋੜ੍ਹਾ ਜਿਹਾ ਬਿਜੀ ਹੁਣ ਹੋਣ ਦੇ ਕਾਰਨ ਉਹਦੇ ਵਾਸਤੇ ਆਪਾਂ ਮਾਫੀ ਮੰਗਦੇ ਹਾਂ। ਤੇ ਬਾਕੀ ਸਾਡਾ ਸਨੈਪਚੈਟ 'ਤੇ ਵੀ ਸਾਨੂੰ ਐਡ ਕਰੋ ਜ਼ਰੂਰ, ਤੇ ਫੇਸਬੁੱਕ 'ਤੇ ਸਾਡਾ ਪੇਜ ਵੀ ਹੈਗਾ, ਉਹਨੂੰ ਜ਼ਰੂਰ ਫੋਲੋ ਕਰੋ। ਮਿਲਦੇ ਹਾਂ ਫਿਰ ਨੈਕਸਟ ਵਲੋਗ। ਕੱਲ੍ਹ ਵਾਲਾ ਵਲੋਗ ਛੱਡਿਓ ਨਾ, ਕੱਲ੍ਹ ਵਾਲਾ ਵਲੋਗ ਜ਼ਰੂਰ ਦੇਖਿਓ ਸਾਡਾ, ਠੀਕ ਜੇ?
Bye bye, good night, tata, bye, ਸਤਿ ਸ਼੍ਰੀ ਅਕਾਲ।
Good night, ਰੱਬ ਜੀਂਦੇ ਵਸਦੇ ਰਹਿਣ। ਸਤਿ ਸ਼੍ਰੀ ਅਕਾਲ।